ਹੀਟ ਵੇਵ ਤੋਂ ਬਾਅਦ ਹੁਣ ਮੌਸਮ ਦੇ ਅੰਦਰ ਤਬਦੀਲੀ ਦਰਜ ਕੀਤੀ ਗਈ ਹੈ। ਵੈਸਟਰਨ ਡਿਸਟਰਬੈਂਸ ਕਾਰਨ ਮੌਸਮ ਦੇ ਅੰਦਰ ਜਿਹੜਾ ਪਾਰਾ ਹੈ, ਉਸ ਦੇ ਅੰਦਰ ਗਿਰਾਵਟ ਦਰਜ ਕੀਤੀ ਗਈ ਹੈ। ਔਰ ਤਸਵੀਰਾਂ ਤੁਸੀਂ Sukhna Lake ਦੀਆਂ ਵੇਖੋ ਕਿ ਇੱਥੇ ਪਹਿਲਾਂ ਦੇ ਮੁਕਾਬਲੇ ਚਹਿਲ ਪਹਿਲ ਵਧੀ ਹੈ। ਲੋਕ ਜਿਹੜੇ ਆਮ ਤੌਰ ਤੇ ਹੀਟ ਵੇਵ ਕਰਕੇ ਪੰਤਾਲੀ ਤੇ ਛਿਆਲੀ ਡਿਗਰੀ ਕਿਉਂਕਿ ਟੈਂਪਰੇਚਰ ਸੀਗਾ, ਤਾਂ ਉਸ ਵੱਧਦੇ ਤਾਪਮਾਨ ਕਰਕੇ ਘਰਾਂ ਤੋਂ ਬਾਹਰ ਨਹੀਂ ਨਿਕਲ ਰਹੇ ਸੀ, ਲੇਕਿਨ ਹੁਣ ਹੀਟ ਵੇਵ ਤੋਂ ਬਾਅਦ ਜਿਹੜੀ ਵੈਸਟਰਨ ਡਿਸਟਰਬੈਂਸ ਆਈ ਹੈ ਔਰ ਬਾਰਿਸ਼ ਕੱਲ ਹੋਈ ਹੈ, ਤਾਂ ਉਸ ਕਰਕੇ ਇੱਕ ਮੌਸਮ ਖੁਸ਼ਨੁਮਾ ਜ਼ਰੂਰ ਹੋਇਆ ਹੈ। ਔਰ ਇਸ ਮੌਸਮ ਦੇ ਅੰਦਰ ਤਬਦੀਲੀ ਕਰਕੇ ਲੋਕੀ ਘਰਾਂ ਤੋਂ ਬਾਹਰ ਨਿਕਲੇ ਨੇ ਔਰ ਮੌਸਮ ਦਾ ਆਨੰਦ ਮਾਣਨ ਲਈ ਇੱਥੇ Sukhna Lake ਤੇ ਆ ਕੇ ਜ਼ਰੂਰ, ਚਾਹੇ ਉਹ ਸੈਰ ਸਪਾਟਾ ਹੈ Sukhna Lake ਦਾ, ਚਾਹੇ ਉਹ ਬੋਟਿੰਗ ਹੈ, ਚਾਹੇ ਇੱਥੇ ਵਾਕ ਕਰਨਾ ਹੈ ਜਾਂ ਇੱਥੇ ਦੀ ਚਹਿਲ ਪਹਿਲ, ਕਿਉਂਕਿ ਲੋਕੀ ਸਾਈਕੋਲੋਜੀਕਲੀ ਬੜਾ ਮਹਿਸੂਸ ਕਰਦੇ ਨੇ ਕਿ ਇੱਥੇ ਆ ਕੇ ਉਹ ਇਸ ਇਨਵਾਇਰਨਮੈਂਟ ਨੂੰ ਦੇਖ ਕੇ ਕਾਫੀ ਆਪਣੇ ਆਪ ਨੂੰ ਖੁਸ਼ਨੁਮਾ ਮਹਿਸੂਸ ਕਰਦੇ ਨੇ ਔਰ ਆਨੰਦ ਇਸ ਮੌਸਮ ਦਾ ਮਾਣਦੇ ਨੇ। ਔਰ ਚੰਡੀਗੜ੍ਹ ਦੇ ਅੰਦਰ ਕਿਉਂਕਿ ਜਦੋਂ ਵੀ ਮੌਸਮ ਬਦਲਦਾ ਹੈ, ਖਾਸ ਕਰਕੇ ਜੇ ਮੌਸਮ ਸੁਹਾਵਣਾ ਹੋਵੇ, ਤਾਂ ਇੱਥੇ ਆ ਕੇ ਜ਼ਰੂਰ ਉਸ ਮੌਸਮ ਦਾ ਲੁਤਫ ਲਿਆ ਜਾਂਦਾ ਹੈ। ਔਰ ਹੁਣ ਵੀ ਕਿਉਂਕਿ ਟੈਂਪਰੇਚਰ ਅਠੱਤੀ ਤੋਂ ਉਨਤਾਲੀ ਡਿਗਰੀ ਹੈਗਾ, ਕੱਲ ਦੇ ਮੁਕਾਬਲੇ ਛੇ ਤੋਂ ਸੱਤ ਡਿਗਰੀ ਦੀ ਗਿਰਾਵਟ ਹੈਗੀ ਹੈ, ਤਾਂ ਇਸ ਵੇਲੇ ਦੁਪਹਿਰ ਦੇ ਵੇਲੇ ਵੀ ਤੁਸੀਂ ਦੇਖੋ ਕਿ ਲੋਕੀ ਬੋਟਿੰਗ ਕਰ ਰਹੇ ਨੇ ਔਰ ਕਿਸੇ ਵੀ ਤਰੀਕੇ ਦੀ ਗਰਮੀ ਜਾਂ ਕਹੀਏ ਇੱਕ ਹਿਊਮਿਡਿਟੀ ਜਿਹੜੀ ਕੱਲ ਤੱਕ ਸੀਗੀ, ਉਹ ਇਸ ਵੇਲੇ ਇੱਥੇ ਨਜ਼ਰ ਨਹੀਂ ਆ ਰਹੀ। ਔਰ ਮੌਸਮ ਦੇ ਇਸ ਬਦਲਾਅ ਨੂੰ ਲੈ ਕੇ ਲੋਕੀ ਜ਼ਰੂਰ ਆਪਣਾ ਆਨੰਦ ਮਾਣ ਰਹੇ ਨੇ ਔਰ ਇੱਕ ਸ਼ਹਿਰ ਦੀ ਚਹਿਲ ਪਹਿਲ ਵੀ ਵਧੀ ਹੈ। ਲੋਕ ਜਿਨ੍ਹਾਂ ਦਾ ਕੰਮਕਾਜ ਸੀਗਾ, ਕੋਈ ਬੋਟਿੰਗ ਕਰਦਾ ਹੈ, ਕੋਈ ਇੱਥੇ ਕੋਈ ਸਨੈਕ ਵੇਚਦਾ ਹੈ ਜਾਂ ਸਕੈਚਿੰਗ ਸਕੈਚ ਬਣਾ ਕੇ ਆਪਣਾ ਰੋਜ਼ਗਾਰ ਕਰਦਾ ਹੈ, ਤਾਂ ਉਹਨਾਂ ਦਾ ਵੀ ਜਿਹੜਾ ਕੰਮਕਾਜ ਠੱਪ ਸੀਗਾ ਉਹ ਵੀ ਮੁੜ ਤੋਂ ਸ਼ੁਰੂ ਹੋਇਆ ਹੈ। ਔਰ ਇਹ ਕਿਉਂਕਿ ਬਰਸਾਤਾਂ ਤੋਂ ਪਹਿਲਾਂ ਮੌਨਸੂਨ ਕਿਉਂਕਿ ਤੀਹ ਜੂਨ ਤੇ ਹਿੱਟ ਕਰੇਗਾ ਉੱਤਰ ਭਾਰਤ 'ਚ, ਉਸ ਤੋਂ ਪਹਿਲਾਂ ਇਹ ਤਿੰਨ ਤੋਂ ਚਾਰ ਦਿਨਾਂ ਦੀ ਇੱਕ ਰਾਹਤ ਜ਼ਰੂਰ ਹੀਟ ਵੇਵ ਦੇ ਅੰਦਰ ਹੈਗੀ ਹੈ ਕਿ ਲੋਕੀ ਬਾਹਰ ਨਿਕਲ ਕੇ ਮੌਸਮ ਦਾ ਆਨੰਦ ਮਾਣ ਸਕ ਰਹੇ ਨੇ। ਔਰ ਨਾਲ ਹੀ ਜਿਹੜਾ ਪਾਣੀ ਦਾ ਲੈਵਲ ਵੀ ਹੇਠਾਂ ਗਿਆ ਹੈ Sukhna Lake ਦਾ, ਉਹ ਵੀ ਇਸ ਬਾਰਿਸ਼ ਤੋਂ ਬਾਅਦ ਉਮੀਦ ਹੈ ਕਿ ਪਹਿਲਾਂ ਦੇ ਮੁਕਾਬਲੇ ਭਰਨਾ ਸ਼ੁਰੂ ਹੋਏਗਾ ਔਰ ਇਸ ਖੁਸ਼ਨੁਮਾ ਮੌਸਮ ਦਾ ਲੋਕੀ ਆਨੰਦ ਮਾਣਨ ਲਈ ਘਰਾਂ ਤੋਂ ਬਾਹਰ ਨਿਕਲੇ ਨੇ। ਔਰ ਇੱਕ ਰਾਹਤ ਜ਼ਰੂਰ ਹੈਗੀ ਹੈ ਕਿਉਂਕਿ ਕਈ ਲੋਕਾਂ ਦੀ ਸਿਹਤ ਵਿਗੜੀ, ਮੌਤ ਤੱਕ ਹੋਈ ਇਸ ਗਰਮੀ ਦੀ ਹੀਟ ਵੇਵ ਦੇ ਚੱਲਦੇ। ਕੈਮਰਾਮੈਨ ਗਿਰੀਸ਼ ਦੁਰਗਾਪਾਲ ਨਾਲ ਅਮਨ ਭਾਰਦਵਾਜ, ਚੰਡੀਗੜ੍ਹ ਤੋਂ Punjab Tak।